ਲੈ ਮਿੱਤਰੋ, ਆਪਾਂ ਭਰਾ ਦੀ ਨਾ ਇੱਕ ਵੀਡੀਓ ਪਾਈ ਸੀ ਪਹਿਲਾਂ ਇੱਕ ਬੀਆਂ ਵਾਲੀ, ਤੇ ਅੱਜ ਬਾਈ ਲਵੇ ਆਪਾਂ ਨਾ ਖੇਤ ਆ ਉਹਦੇ ਬਾਈ ਦੇ। ਤੁਹਾਨੂੰ ਪਤਾ ਵੀ ਮੋਟਰ ਚੱਲਦੀ ਆ ਬਾਈ ਦੇ ਨਾਲ। ਅਕਸਰ ਵੀਡੀਓਆਂ ਦੇ ਵਿੱਚ ਇਹ ਪੈਦਾਵਾਰ ਜਿਵੇਂ ਇਹਨੇ ਧਨੀਏ ਤੋਂ ਸਟਾਰਟ ਕੀਤਾ ਸੀ ਪਹਿਲਾਂ ਕੰਮ ਬਾਈ ਨਾਲ। ਆਪਾਂ ਬਾਈ ਸੁੱਖੀ ਸੇਰਗਿੱਲ ਖੜਾ ਖੇਤ, ਆਪਾਂ ਬਾਈ ਨਾਲ ਗੱਲ ਕਰਦੇ ਆਂ ਵੀ ਕਿੱਥੋਂ ਸਟਾਰਟਿੰਗ ਕੀਤੀ ਤਾਂ ਪਹਿਲੀ ਵੀਡੀਓ ਤੇ ਤੁਸੀਂ ਇੰਨਾ ਮਾਣ ਬਖਸ਼ਿਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਵਧੀਆ, ਚੜ੍ਹਦੀ ਕਲਾ।
ਪਹਿਲਾਂ ਤਾਂ ਬਾਈ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ, ਤੁਹਾਡੇ ਚੈਨਲ ਦਾ ਬਹੁਤ ਬਹੁਤ ਮਿਹਰਬਾਨੀ। ਮੈਂ ਸਾਰੇ ਸਾਡੇ ਸਰੋਤਿਆਂ ਨੂੰ ਕਹਿਣਾ ਬਾਈ ਨੂੰ ਜਰੂਰ ਫੋਲੋ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਬਾਈ, ਹਨਾ। ਹੁਕਮ ਕਰੋ ਬਾਈ, ਕੀ ਸੇਵਾ?
ਬਾਈ ਪਹਿਲਾਂ ਤਾਂ ਹਨਾ ਤੈਨੂੰ ਸਲੂਟ ਆ, ਇੰਨੇ ਤੂੰ ਦਰਖਤ ਲਾਈ ਬੈਠਾ, ਜੀ ਲੱਗਦਾ ਬਾਈ ਯਾਰ ਹਨਾ ਦੇਖ ਕੇ।
ਮੈਂ ਤਾਂ ਕਹਿਣਾ ਹਰੇਕ ਮੋਟਰ ਦੇ ਘੱਟੋ ਘੱਟ 5-10 ਦਰਖਤ ਹੋਣੇ ਚਾਹੀਦੇ।
ਇੱਕ ਸੁੱਖੀ ਹੋਰ ਹਨਾ, ਚਲੋ ਆਪਣੀ ਗੱਲ ਅਲੱਗ ਰਹੀ, ਆਪਾਂ ਨੂੰ ਸ਼ੌਂਕ ਆ ਇੱਕ ਹਨਾ, ਇੱਕ ਸਕੂਨ ਆਉਂਦਾ ਇਹ ਚੀਜ਼ ਦਾ ਲਾਉਣ ਦਾ।
ਬਿਲਕੁਲ।
ਜਿਹੜੀਆਂ ਮੋਟਰਾਂ ਤੇ ਬਈ ਯਾਰ ਹਨਾ ਇੱਕ ਵੀ ਦਰਖਤ ਨਹੀਂ ਯਾਰ, ਉਹ ਚੀਜ਼ ਨੂੰ ਦੇਖ ਕੇ ਬੜਾ ਹਨਾ ਮਨ ਨੂੰ ਦੁੱਖ ਜਿਹਾ ਆਉਂਦਾ ਯਾਰ, ਜਦੋਂ ਅਗਲਾ ਬਗਾਨੇ ਦੀ ਜਾ ਕੇ ਮੋਟਰ ਤੇ ਬਹਿੰਦਾ।
ਸਹੀ ਗੱਲ।
ਜਿਵੇਂ ਤੇਰਾ ਆਹ ਦੇਖ ਲਓ, ਘੱਟੋ ਘੱਟ ਕਿੰਨਾ ਕੁ ਦਰਖਤ ਆ ਯਾਰ ਅੰਦਾਜ਼ਾ ਜਿਹਾ?
ਤੇ ਬਾਈ ਜੇ ਆਪਾਂ ਲਾਈਏ।
ਚੱਲ ਬਾਈ ਤੁਰ ਕੇ ਦਿਖਾ ਦੇ ਕਾਹਦੇ ਕਾਹਦੇ ਦਰਖਤ ਨੇ।
ਬਹੁਤ ਦਰਖਤ ਨੇ ਬਾਈ, ਤੁਸੀਂ ਐਂ ਲਾ ਲਓ ਜਿਵੇਂ ਇੱਧਰ ਪਾਮ ਤੋਂ ਸ਼ੁਰੂਆਤ ਹੋ ਗਈ ਹਨਾ।
ਕਿਹੜਾ ਦਰਖਤ ਆ ਬਈ ਉਹ?
ਪਾਮ ਕਹਿੰਦੇ ਬਾਈ ਇਹਨੂੰ, ਧਾਗਾ ਪਾਮ।
ਅੱਛਾ।
ਹਾਂ।
ਠੀਕ ਆ।
ਆਹ ਅਮਰੂਦ ਹੋ ਗਿਆ ਬਾਈ।
ਠੀਕ ਆ।
ਤੇ ਆਹ ਸੇਬਾਂ ਦਾ ਬੂਟਾ ਹੋ ਗਿਆ।
ਅੱਛਾ, ਸੇਬ ਵੀ ਆਪਣੇ ਕਾਮਯਾਬ ਆ ਬਾਈ।
ਹਾਂ, ਇਹ ਗੱਲ ਕਰ ਛੋਟਾ ਹੁੰਦਾ, ਅੱਗ ਦੀ ਲਪੇਟ ਚ ਆ ਗਏ ਤਾਂ ਇਹ ਐਡਾ ਖੜਾ, ਊਂ ਸੇਬਾਂ ਦਾ ਉਧਰ ਕਾਮਯਾਬ ਆ।
ਠੀਕ ਆ, ਠੀਕ ਆ ਬਾਈ।
ਤੇ ਆਹ ਬੂਟਾ ਖੜਾ ਬਾਈ, ਜਿਹਨੂੰ ਆਪਾਂ ਆਪਦੀਆਂ ਪਾਉਂਦੇ ਹੁੰਦੇ ਸੀਗੇ, ਮੇਰੇ ਦਿਮਾਗ 'ਚ ਉਹਦਾ ਨਾਂ ਸਕਿੱਪ ਹੋ ਗਿਆ।
ਚਲੋ ਕੋਈ ਗੱਲ ਨਹੀਂ।
ਅਸ਼ਵਗੰਧਾ, ਅਸ਼ਵਗੰਧਾ।
ਅਸ਼ਵਗੰਧਾ, ਠੀਕ ਆ।
ਅਸ਼ਵਗੰਧਾ ਬਾਈ।
ਠੀਕ ਆ।
ਤੇ ਆਹ ਦੇਖੋ ਛੋਟੇ ਜਿਹੇ ਬੂਟੇ, ਆਪਾਂ ਨਾਲ ਨਰਸਰੀ ਵੀ ਤਿਆਰ ਕਰੀ ਜਾਂਦੇ ਆ ਬਾਈ, ਨਰਸਰੀ ਦਾ ਵੀ ਆਪਾਂ ਕੰਮ ਸ਼ੁਰੂ ਕਰਾਂਗੇ।
Okay, okay.
ਇਹ ਕੜੀ ਪੱਤਾ ਹੋ ਗਿਆ।
ਕੜੀ ਪੱਤਾ, ਹਾਂ। ਠੀਕ ਆ।
ਨਾਲ ਹੀ ਇੱਥੇ ਅਦਰਕ ਵੀ ਲਾਇਆ ਹੋਇਆ ਬਾਈ।
ਠੀਕ ਆ।
ਆਹ ਦੇਖੋ, ਆਹ ਅਦਰਕ ਦੇ ਟਰਾਇਲ ਚੱਲ ਰਹੇ ਨੇ ਮੇਰੇ, 2 ਸਾਲ ਹੋ ਗਏ, 3 ਸਾਲ।
ਠੀਕ ਆ।
ਤੇ ਆਪਣੇ ਸ਼ੇਰੋਂ ਇੱਕ ਬਾਈ ਲਾਉਂਦਾ, ਤੋਂ ਲਿਆ ਕੇ ਅਦਰਕ ਦੇ ਟਰਾਇਲ ਚੱਲ ਰਹੇ ਨੇਗੇ।
ਠੀਕ ਆ ਬਾਈ।
ਇਹ ਹੋ ਗਿਆ ਬਾਈ, ਫਿਰ ਆਹ ਨਿੰਮ ਲਾ ਲਾ ਬਾਈ।
ਨਿੰਮ ਬਹੁਤ ਆ ਬਾਈ, ਐਤਕੀ ਨਿੰਮਾਂ ਦੀ ਵੀ ਆਈ ਸੀ ਕੰਪਲੇਂਟ, ਨਿੰਮ ਸੁੱਕਣ ਲੱਗ ਗਈ, ਸੁੱਕਿਆ ਨਹੀਂ ਹਨਾ?
ਨਾ ਬਾਈ, ਇਹ ਠੀਕ ਆ, ਓਕੇ।
ਹਰਾ ਭਰਾ ਪਿਆ ਬਾਈ। ਨਿੰਮ ਜ਼ਰੂਰ ਲਾਓ, ਆਪਣੇ ਪੰਜਾਬ ਦੇ ਵਿੱਚ ਨਿੰਮ ਦੀ ਬਹੁਤ ਘਾਟ ਆ ਹਨਾ।
ਬਿਲਕੁਲ ਬਾਈ, ਆ ਜਿਵੇਂ ਨਿੰਮ ਹੋ ਗਿਆ ਬਾਈ।
ਹਾਂ।
ਤੇ ਇੱਧਰ ਆਹ ਲਾ ਲਾ ਬਾਈ।
ਕਿੰਨੂ ਆ ਭਰੇ ਪਏ ਮੌਸਮੀ।
ਕਿੰਨੂਆਂ ਦਾ ਬੂਟਾ ਦੇਖ ਲੈ ਕਿੰਨਾ ਭਰਿਆ ਪਿਆ ਗਾ।
ਇੱਕ ਤਰ੍ਹਾਂ ਬੂਟਾ ਹਾਂ, ਫਲ ਬਹੁਤ ਆ ਯਾਰ ਹਨਾ।
ਹੋਇਆ ਪਿਆ, ਦੇਖ ਲੈ ਬਾਈ ਉਹਦਾ।
ਇਹ ਬਾਈ ਬੂਟੇ ਕਿੱਥੋਂ ਮੰਗਾਏ ਸੀ ਤਾਂ ਇਹ ਜਿਹੜੇ ਲਾਏ ਨੇ?
ਆਪਾਂ ਅਲੱਗ-ਅਲੱਗ ਨਰਸਰੀਆਂ ਦੇ ਵਿੱਚ।
ਠੀਕ ਆ।
ਮੰਨ ਲਾ ਵੀ ਪ੍ਰਮੋਸ਼ਨ ਕਰਨ ਜਾਂਦੇ ਆ ਕਿਤੇ ਵੀ।
ਠੀਕ ਆ, ਉਹ ਕੋਈ ਭਰਾ ਦੇ ਦੇਣਾ।
ਕੁਆਲਟੀਆਂ ਨਾ ਲਿਆ ਕੇ ਉਰੇ ਦੇਖਦਾ ਵੀ ਕਿਵੇਂ ਵੀ ਆਪਾਂ ਚੈੱਕ ਕਰੀਏ ਹਨਾ।
ਠੀਕ ਆ।
ਤਾਂ ਹੋਆ ਜਿਵੇਂ ਆਹ ਦੇਖ ਬਈ, ਆਹ ਕਾਲਾ ਗੰਨਾ। ਹਾਂ। ਸਪੈਸ਼ਲ ਮੈਂ ਗੁਜਰਾਤ ਚੋਂ ਲਿਆ ਤੀ ਬਾਈ।
ਅੱਛਾ, ਇਹ ਕਾਲਾ ਗੰਨਾ। ਅੱਛਾ, ਗੰਨੇ ਦੀ ਵੀ ਕੁਆਲਿਟੀ ਹੁੰਦੀਆਂ ਨੇ ਬਾਈ?
ਹਾਂ ਬਾਈ।
ਠੀਕ ਆ।
ਇਹ ਚੂਪਣ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਬਾਈ, ਗੁੜ ਗਾੜ ਇਹਦਾ ਬਹੁਤ।
ਆਹ ਰੇਹ ਆ ਬਾਈ, ਆਹ ਇੱਕ ਰੇਹ ਬਣਾਈ ਬੈਠਾ ਤੂੰ ਇਹ।
ਇਹ ਬਾਈ ਆਪਾਂ ਇਹਦੇ ਵਿੱਚ ਗੰਡੋਏ ਛੱਡਣੇ ਸੀ।
ਠੀਕ ਆ।
ਪਰ ਉਦੋਂ ਮੀਂਹਾਂ ਕਰਕੇ ਥੋੜਾ ਜਿਹਾ ਮਿਸ ਹੋ ਗਿਆ ਕੰਮ।
ਠੀਕ ਆ, ਠੀਕ ਆ।
ਇੱਕ ਫਿਰ ਮੈਂ ਦੇਖਿਆ ਸਾਡੇ ਮੁਰਗੇ ਹੁੰਦੇ ਆਗੇ, ਮੁਰਗੇ ਖੁੱਲੇ ਛੱਡਦੇ ਆ, ਫਿਰ ਮੈਨੂੰ ਕੋਈ ਬੰਦਾ ਕਹਿੰਦਾ ਵੀ ਮੁਰਗੇ ਗੰਡੋਏ ਖਾ ਜਾਣਗੇ ਹਨਾ। ਮੈਂ ਕਿਹਾ ਇਹ ਵੀ ਗੱਲ ਸਹੀ ਆ ਬਾਈ।
ਠੀਕ ਆ।
ਤੇ ਆਹ ਲਾ ਲਓ ਬਾਈ ਤੁਸੀਂ, ਜਿਵੇਂ ਆਹ ਫੁੱਲਾਂ ਵਾਲਾ ਬੂਟਾ ਗਾ, ਆਮ ਹੀ ਆਪਣੇ ਘਰਾਂ ਦੇ ਵਿੱਚ ਲੱਗਿਆ ਹੁੰਦਾ ਸਾਰਿਆਂ ਦੇ ਹਨਾ।
ਠੀਕ ਆ।
ਕਹਿੰਦੇ ਜਿਹੜੇ ਇਹਦੇ ਫੁੱਲ ਆਉਂਦੇ ਆ ਨਾ,
ਜੇ ਆਪਾਂ ਨਾ ਸਾਰੇ ਬੂਟਿਆਂ ਦੀ ਵੀਡੀਓ ਬਣਾਉਣ ਲੱਗ ਗਏ, ਘੱਟੋ ਘੱਟ ਘੰਟਾ ਲੱਗ ਜੂ। ਸੁੱਖੀ ਤੂੰ ਐਂ ਦੱਸ ਦੇ ਵੀ ਟੋਟਲ ਕਿੰਨਾ ਕੁ ਦਰਖਤ ਲੱਗਿਆ ਹੋਇਆ ਆ?
ਬਿਲਕੁਲ ਬਾਈ। ਆਪਣੇ ਕੋਲੇ ਬਾਈ ਇੱਥੇ 100 125 ਦੇ ਕਰੀਬ ਦਰਖਤ ਲੱਗਿਆ ਪਿਆ ਹੈਗਾ, ਜਿਹੜੇ ਵੱਡੇ ਦਰਖਤ ਨੇ ਉਹ ਹੈਗਾ।
ਕੋਈ ਅਲੱਗ ਜਿਹੇ ਦਰਖਤ ਜਿਹੜੇ ਆਪਣੇ ਵੀ ਤੂੰ। ਹਾਂ, ਆਮ ਅਮਰੂਦ ਤੇ।
ਜਿਵੇਂ ਆਹ ਬੇਰੀ ਹੋ ਗਈ ਬਾਈ, ਇਹ ਸਪੈਸ਼ਲ ਚਿੜੀਆਂ ਵਾਸਤੇ, ਜਿਵੇਂ ਆਪਣਾ ਬਾਈ ਸੰਦੀਪ ਧੌਲੇ ਕਹਿੰਦਾ ਹੁੰਦਾ, ਹਨਾ।
ਅੱਛਾ, ਹਾਂ, ਸੰਦੀਪ ਧੌਲੇ ਵਾਲਾ ਬੇਰੀਆਂ।
ਤੇ ਆਹ ਬਿਲ ਪੱਥਰ ਹੋ ਗਿਆ ਬਾਈ, ਜਿਹੜਾ ਬਿਲਦਾ ਨਹੀਂ ਆਪਣੇ ਜੂਸ ਪੀਂਦੇ ਲੋਕ, ਮਹਿੰਗਾ ਮਹਿੰਗਾ ਉਹ ਪੀਂਦੇ ਆ, ਹਨਾ, ਉਹ ਹੋ ਗਿਆ।
ਹਾਂ ਠੀਕ ਹੈ, ਜਿਹੜਾ ਕੋਠੀ 'ਚ ਲੱਗਿਆ ਆਪਣੇ ਬੰਗਲਾ ਕੋਠੀ 'ਚ। ਹੂੰ ਹੂੰ ਠੀਕ ਆ,
ਤੇ ਆਹ ਆਪਣਾ ਆਲੂ ਬੁਖਾਰਾ ਹੋ ਗਿਆ ਬਾਈ।
ਠੀਕ ਆ,
ਤੇ ਆਹ ਨਾਲ ਜਿਹਨੂੰ ਲੈਮਨ ਗ੍ਰਾਸ ਕਹਿ ਦਿੰਦੇ ਆ, ਉਹ ਹੋ ਗਿਆ ਬਾਈ।
ਓਕੇ।
ਤੇ ਆਹ ਬਾਈ ਇੱਕ ਨਿੰਬੂ ਮੈਂ MP ਚੋਂ ਲਿਆ ਕੇ ਲਾਈ ਤੀ ਇਹ ਵੈਰਾਈਟੀ।
ਵੈਰਾਈਟੀ ਆ ਤੇਰਾ ਇੰਡੀਆ ਦੀ ਬਾਹਰਲੀ ਵੀ ਆਈ ਹੋਈ ਆ ਤੇਰਾ।
ਹਾਂ ਬਿਲਕੁਲ। ਆਹ ਮੇਰੇ ਕੋਲ ਇੱਕ ਬੇਲ ਆ ਬਾਈ, ਇਹਨੂੰ ਲੈਮਨ ਫਰੂਟ ਕਹਿੰਦੇ ਹੈਗੇ।
ਹੂੰ। ਅੱਛਾ,
ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਕਿਸੇ ਕੋਲੇ ਲੱਗੀ ਹੋਊਗੀ।
ਇਹ ਵੀ ਫਰੂਟ ਲੱਗਦਾ ਤੇ ਬਾਈ?
ਹਾਂ, ਇਹ ਮੈਂ ਗੁਜਰਾਤ ਚੋਂ ਲਿਆਇਆ ਤੀ।
ਹੂੰ ਹੂੰ
ਇਹ ਨਾ ਬੇਲ ਇਹ ਤੇ ਚੜ ਗਈ, ਨਾਲ ਇਹਦੇ ਤੋਰੀਆਂ ਦੀ ਬੇਲ ਤੀ, ਮੇਰੇ ਬਾਪੂ ਤੋਂ ਗਲਤੀ ਨਾਲ ਪੱਟੀ ਗਈ ਇਹ, ਪਰ ਮੈਂ ਫਿਰ ਵੀ ਦੱਬਤੀ ਦੁਬਾਰੇ ਇਹ।
ਠੀਕ ਆ, ਚੱਲ ਪਈ ਦੁਬਾਰੇ।
ਹੁਣ ਇਹ ਦੁਬਾਰੇ ਫੇਰ ਹਰੀ ਹੋਣ ਲੱਗੀ। ਤੂੰ ਐ ਲਾ ਲਾ ਵੀ ਮੈਨੂੰ ਵਿਆਹ ਜਿੰਨਾ ਚਾਅ ਹੋ ਗਿਆ, ਜਿਵੇਂ ਕਿਸੇ ਦੇ ਘਰੇ ਮੁੰਡਾ ਜੰਮਿਆ ਹੋਵੇ ਨਾ, ਓਨਾ ਚਾਅ ਹੋ ਗਿਆ ਵੀ ਯਾਰ ਚੱਲ ਵੀ ਦੇਖ ਲੈ, ਪਹਿਲਾਂ ਇਹ ਕਿੰਨੀ ਤੀ, ਹੁਣ ਇਹਦੇ ਚੱਲ ਵੀ ਦੇਖ ਲੈ।
ਅੱਛਾ, ਹਾਂ, ਚੱਲ ਯਾਰ ਲੈ ਕਿਉਂ ਜਾਨ ਪੈ ਗਈ ਯਾਰ, ਹੁੰਦੀ ਆ ਵੀ ਆਪਾਂ ਲਾਇਆ ਸੀ ਵੀ ਪੁੱਤਾਂ ਵਾਂਗੂ ਪਾਲਿਆ ਹੋਇਆ।
ਹਾਂ, ਇਹਦਾ ਇਹੋ ਜਿਹਾ ਫਰੂਟ ਲੱਗਦਾ। ਹਾਂ, ਲੈ ਉਹਦਾ ਅੰਬ ਦਾ ਵੀ ਸਵਾਦ ਆਉਂਦਾ, ਨਿੰਬੂ ਦਾ ਵੀ, ਲੈਮਨ ਦਾ ਵੀ, ਸਾਰੇ ਕਾਸੇ ਦਾ ਬਾਈ।
ਤੇ ਬਾਈ ਪਪੀਤੇ ਯਾਰ ਛੋਟੇ ਛੋਟੇ ਦਰਖਤ। ਬਾਈ ਵੀਡੀਓ ਸ਼ੇਅਰ ਕਰ ਦਿਓ, ਬਾਕੀ ਬਾਈ ਨੂੰ ਫੋਲੋ ਕਰ ਲਿਓ, ਬਾਈ ਦਾ ਚੈਨਲ ਤੇ ਬਹੁਤ ਘੈਂਟ ਘੈਂਟ ਵੀਡੀਓ ਪਈਆਂ ਨੇ।
ਤੇ ਆਹ ਕੜੀ ਪੱਤਾ, ਆਹ ਲੀਚੀ ਦਾ ਬੂਟਾ ਲੱਗਿਆ ਬਾਈ।
ਠੀਕ ਆ ਬਾਈ, ਇਹਦੇ ਫਲ ਲੱਗਿਆ ਸੀ ਬਾਈ?
ਇਹ ਐਤਕੀ ਬਾਈ ਇਹਨੂੰ 3 ਸਾਲ ਤੋਂ ਬਾਅਦ ਫਲ ਆਊਗਾ।
ਅੱਛਾ, ਕਿੰਨੇ ਚਿਰ ਦਾ ਹੋ ਗਿਆ ਇਹ ਬੂਟਾ?
ਹਾਂ, ਐਤਕੀ ਥੋੜਾ ਥੋੜਾ ਹੋ ਗਿਆ। ਇਹ 2 ਸਾਲ ਦਾ ਬਾਈ ਹਜੇ।
ਠੀਕ ਆ,
ਕੁਛ ਸਾਡੇ ਉਰੇ ਤੈਨੂੰ ਪਤਾ ਬੱਕਰੀਆਂ ਬੁੱਕਰੀਆਂ ਅਸੀਂ ਨਾ ਖੁੱਲੀ ਛੱਡ ਕੇ ਪਾਲਦੇ ਆਂਗੇ।
ਹਾਂ ਠੀਕ ਆ, ਠੀਕ ਆ। ਲੈ ਮਿੱਤਰੋ, ਆ ਪਪੀਤੇ ਦੇ ਕਰੋ ਦਰਸ਼ਨ ਸਾਰਾ।
ਉਹ ਆਹ ਦੇਖ ਲੈ ਬਾਈ, ਇਹ ਫਾਰਮ 77 ਵਾਲੇ ਮੈਂ ਮਣੀ ਕਲੇਰ ਤੋਂ ਲਿਆਇਆ ਸੀ, ਰਾਏ ਘਰਾਣੇ ਦੇ ਵਿੱਚ ਬਾਈ ਦਾ ਫਾਰਮ ਹੈਗਾ, ਤੇ ਉਹ ਤੋਂ ਲਿਆ ਕੇ ਬੂਟੇ ਲਾਏ ਸੀ।
ਠੀਕ ਆ,
ਦੂਜਾ ਸਾਲ ਆ ਬੂਟੇ ਨੂੰ ਐਤਕੀ ਬਾਈ, ਦੂਜਾ ਨਹੀਂ ਸੱਚ ਸਾਲ ਦਾ ਹੀ ਆ ਬੂਟਾ ਬਾਈ ਸੱਚ ਇਹ।
ਲੈ ਬਾਈ ਭਰਿਆ ਪਿਆ। ਅੱਛਾ, ਸਾਲ ਦਾ ਹੀ ਆ।
ਪਿਛਲੇ ਸਾਲ ਬੂਟੇ ਲਿਆ ਕੇ ਲਾਏ ਸੀ ਆਹੀ ਟਾਈਮ ਦੇ ਵਿੱਚ, ਸਾਲ ਦਾ ਹੀ ਆ ਬੂਟਾ।
ਓਕੇ, ਇਹ ਕਾਹ ਭਰਿਆ ਪਿਆ ਬਾਈ ਓਏ, ਇਹਦਾ ਤਾਂ ਭਰਿੰਡਾਂ ਦੇ ਸੱਤਿਆਂ ਵਾਂਗੂ ਭਰਿਆ ਪਿਆ, ਡੂਮਣਾ ਨੀ ਲੱਗਿਆ ਹੁੰਦਾ ਯਾਰ।
ਹਾਂ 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 ਹਾਂ, ਇਹ ਉਹ ਤੋਂ ਮਣੀ ਕਲੇਰ ਮਿਲੇ ਬਾਈ।
ਕੱਦ ਸਾਰਾ ਮੇਰੇ ਜਿੱਡਾ ਹੀ ਆ। ਕਿੱਥੋਂ ਲੈ ਕੇ ਆਉਣਾ ਸੁੱਖੀ ਯਾਰ ਬੂਟੇ ਤੂੰ ਯਾਰ? ਵੀਡੀਓ ਇਹ ਡਾਇਰੈਕਟ ਪਾਇਆ ਕਰ, ਜਿੱਥੋਂ ਇਹ ਬੂਟੇ ਲੈ ਕੇ ਆਉਣਾ ਕਲਿੱਪਾਂ ਪਾਇਆ ਕਰ।
ਹਾਂ, ਤੇ
ਕਿਉਂ ਬੰਦਾ ਲੈ ਲੈ ਯਾਰ, ਅਗਲਾ ਕਹਿੰਦਾ ਤੇਰੇ ਖੇਤ ਲਾਗੇ, ਸਾਡੇ ਤਾਂ ਲੱਗਦੇ ਨਹੀਂ।
ਆ ਬਾਈ ਆਪਣਾ ਮਹਿੰਗਾ ਜਿਹਾ ਫਰੂਟ ਜਿਹਨੂੰ ਮੱਖਣ ਫਲ ਕਹਿੰਦੇ ਆ, ਅਵਕਾਡੋ, ਉਹਦਾ ਬੂਟਾ ਬਾਈ ਇਹ, ਅਵਕਾਡੋ ਦਾ ਬੂਟਾ ਇਹ।
ਠੀਕ ਆ ਬਾਈ, ਠੀਕ ਆ।
ਤੇ
ਬੂਟੇ ਤੇ ਅੰਬ ਉਂਬ ਵੀ ਬਹੁਤ ਲਾਈ ਬੈਠਾ ਯਾਰ ਬੂਟੇ ਦਾ ਬਾਈ ਯਾਰ।
ਆਹ ਲੈਚੀਆਂ ਦੇ ਹੋ ਗਏ ਬਾਈ। ਆਹ ਵੱਡੀ ਲੈਚੀ ਆ, ਛੋਟੀ ਲੈਚੀ ਦਾ ਪੱਤਾ ਖਾ ਕੇ ਦੇਖ ਤੂੰ ਕਿੰਨਾ ਸਵਾਦ ਆਊਗਾ।
ਲੀਚੀ। ਅੱਛਾ, ਕੀ ਬਾਤ ਆ।
ਤੇ ਆਹ ਬੇਰੀ ਹੋ ਗਈ ਬਾਈ, ਸਪੈਸ਼ਲੀ ਜਿਵੇਂ ਆਪਣੇ ਚਿੜੀਆਂ ਵਾਸਤੇ, ਹਨਾ।
ਹੂੰ ਠੀਕ ਆ, ਠੀਕ ਆ,
ਤੇ ਬਾਈ ਸੰਦੀਪ ਧੌਲਾ ਵੀ ਪਹਿਲਾਂ ਆਪਣੇ ਖੇਤ ਆਉਂਦਾ ਰਿਹਾ ਹੈਗਾ, ਤੇ ਉਹ ਦੱਸਦਾ ਹੁੰਦਾ ਵੀ ਯਾਰ ਬੇਰੀਆਂ ਜ਼ਰੂਰ ਲਾਓ, ਹਨਾ।
ਠੀਕ ਆ, ਠੀਕ ਆ। ਤੇ ਉਹ ਤਾਂ ਆਲਿਆਂ ਦੀ ਸੇਵਾ ਕਰਦਾ ਹੀ ਰਹਿੰਦਾ ਤੇ ਹਾਜ਼ਰੀ ਸਾਡੀ ਵੀ ਨਾਲ ਲਵਾਉਂਦਾ ਰਹਿੰਦਾ।
ਹਾਂ, ਨਹੀਂ ਉਹ ਬੰਦੇ ਦੀ ਗੱਲਬਾਤ ਹੀ ਵੱਖਰੀ ਆ ਬਾਈ।
ਸੇਵਾ ਜਿੱਥੇ ਲੋੜ ਪੈਂਦੀ ਅਸੀਂ ਜਾਂਦੇ ਆ।
ਆਹ ਮਹੂਏ ਦਾ ਦਰਖਤ ਆ ਬਾਈ, ਮਹੂਏ ਦਾ।
ਹਾਂ ਬਾਈ, ਉਹਨੂੰ ਜਾਣ। ਕਿਹੜਾ ਇਹ? ਮਹੂਏ ਦਾ।
ਕਹਿੰਦੇ ਨਹੀਂ ਹੁੰਦੇ ਆਪਣੇ ਜਿਹੜੇ ਆਦੀਵਾਸੀ ਲੋਕ ਨੇ ਜਾਂ ਨਾਗਾਲੈਂਡ ਕਣੀ, ਅਸਾਮ ਕਣੀ, ਵੀ ਲੋਕ ਜੰਗਲਾਂ 'ਚ ਸ਼ਰਾਬ ਕੱਢਦੇ ਆ, ਹਨਾ, ਉਹ ਇਹਦੇ ਫੁੱਲਾਂ ਦੀ ਸ਼ਰਾਬ ਕੱਢਦੇ ਆ।
ਹਾਂ ਹਾਂ, ਅੱਛਾ,
ਇਹਦੇ 1 ਕਿਲੋ ਫੁੱਲਾਂ ਤੋਂ 3 ਲੀਟਰ 4 ਲੀਟਰ ਸ਼ਰਾਬ ਨਿਕਲਦੀ ਆ, ਦੇਸੀ ਸ਼ਰਾਬ।
ਆਪਣੇ ਜਿਵੇਂ ਗੁੜ ਤੋਂ ਨਿਕਲਦੀ, ਇਹ ਤੋਂ ਨਿਕਲਦੀ।
ਹਾਂ ਹਾਂ, ਉਹ ਇਹਦੇ ਫੁੱਲ ਮਤਲਬ ਵਿੱਚ ਪੈ ਜਾਂਦੇ ਹੈਗੇ।
ਇਹ ਇੰਨਾ ਮਿੱਠਾ ਹੁੰਦਾ ਇਹ? ਅੱਛਾ, ਠੀਕ ਆ ਬਾਈ।
ਹਾਂ, ਵੀ ਇਹ ਬਾਹਲੀ ਵੱਖਰੀ ਚੀਜ਼ ਆ। ਆਹ ਇੱਕ ਕੇਰਲਾ ਤੋਂ ਮੰਗਵਾਇਆ ਸੀਗਾ ਬਾਈ ਕੇਲਾ, ਇਹ ਆਪਣੇ ਇੱਥੇ ਲਾਇਆ ਹੈਗਾ।
ਅੱਛਾ, ਇਹ ਕੇਰਲਾ ਤੋਂ ਆਇਆ।
ਮੇਰੀ ਨਾ ਬਾਈ ਸਾਰੀ ਇੱਥੇ ਨੈਚੁਰਲ ਫਾਰਮਿੰਗ ਹੈ, ਮੰਨ ਲਾ ਵੀ ਕੁਦਰਤੀ ਖੇਤੀ ਹੈਗੀ, ਜਿਵੇਂ ਕੁਦਰਤ ਨੂੰ ਮਨਜ਼ੂਰ ਹੁੰਦਾ ਉਵੇਂ ਹੁੰਦਾ, ਹਨਾ।
ਹੂੰ ਹੂੰ ਠੀਕ ਆ। ਇੱਕ ਆਪਣਾ ਨਹਿਰਾਂ ਇਲਾਕਾ ਵੀ ਆ ਗਿਆ, ਇਹਦੇ ਕਰਕੇ ਵਾਹਣ ਮੰਨਦਾ।
ਹਾਂ ਬਿਲਕੁਲ ਬਾਈ, ਵੀ ਜਿਵੇਂ ਚੀਜ਼ ਹੁੰਦੀ ਉਵੇਂ ਬਾਈ। ਆ ਜਿਵੇਂ ਅੰਬ ਹੋ ਗਏ, ਜਿਵੇਂ ਸਾਡੇ ਵਾਲੇ ਅੰਬਾਂ ਦੀ ਬੱਚੇ ਨੇ ਇਹ ਜਿਹੜੇ ਇੱਥੇ ਲਾਏ ਵੇ ਹੈਗੇ, ਉਹ ਹੋ ਗਿਆ ਬਾਈ।
ਹੂੰ ਠੀਕ ਆ, ਠੀਕ ਆ।
ਆਹ ਬਦਾਮਾਂ ਦਾ ਬੂਟੇ ਹੋ ਗਏ ਬਾਈ।
ਠੀਕ ਆ।
ਤੇ ਆਹ ਵੀ ਫਿਰ ਫੁੱਲਾਂ ਵਾਲਾ ਹੋ ਗਿਆ, ਤੇ ਆਹ ਫਿਰ ਉਹੀ ਨਿੰਬੂ ਵਾਲੇ ਹੋ ਗਏ ਜਿਹੜੇ ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਦੇ ਵਿੱਚ ਬੀਜ ਨਹੀਂ ਹੈਗਾ ਬਾਈ।
ਅੱਛਾ, ਇਹ ਨਿੰਬੂ ਚ ਸਾਈਜ਼ ਕੀ ਹੁੰਦਾ ਬਈ ਇਹਦਾ?
ਐਮਪੀ ਚੋਂ ਮੰਗਵਾਇਆ ਪਿਆ ਇਹ। ਸਾਈਜ਼ ਬਾਈ ਐਡਾ ਸਾਰਾ ਹੁੰਦਾ।
ਅੱਛਾ।
12 ਮਹੀਨੇ 30 ਦਿਨ ਨਿੰਬੂ ਲੱਗਦਾ ਤੇ ਇੰਨਾ ਰਸ਼ ਹੁੰਦਾ।
ਠੀਕ ਆ।
ਕਹਿੰਦਾ ਛੱਡ ਦੇ ਗੱਲਾਂ ਬਾਈ।
ਤੇ ਆਹ ਔਲੇ ਆ ਗਏ ਬਾਈ।
ਆਹ ਚਿੱਟਾ ਅੱਕ ਆ ਗਿਆ ਬਾਈ। ਕਈ ਵਾਰ ਮੈਨੂੰ ਕਹਿੰਦੇ ਤਾਂ ਅੱਕ ਬੀਜ ਲਿਆ।
ਹਾਂ, ਅੱਕ ਲੱਗ ਗਿਆ। ਕਹਾਵਤ ਆ ਲੋਕਾਂ ਦੀ, ਅੱਕ ਲੱਗ ਗਿਆ। ਇਹ ਕਿਵੇਂ ਲਾਈ ਬੈਠਾ ਤੂੰ? ਵੱਖਰੀ ਜਿਹੀ ਗੱਲਬਾਤ ਆ ਯਾਰ, ਅੱਕ ਲਾਈ ਬੈਠਾ ਯਾਰ। ਲੋਕ ਤਾਂ ਅੱਕ ਪੱਟਦੇ ਨੇ, ਤੂੰ ਸੋਹਣੀ ਲਾਈ ਬੈਠਾ ਯਾਰ।
ਬਸ ਬਾਈ, ਆਪਣਾ ਯਾਰ ਕੁਦਰਤ ਨਾਲ ਪਿਆਰ ਹੀ ਇੰਨਾ ਹਨਾ। ਅੱਛਾ। ਆਹ ਇਮਲੀ ਦਾ ਬੂਟਾ ਆ ਗਿਆ ਬਾਈ।
ਅੱਛਾ, ਮੈਂ ਔਲਾ ਸਮਝੀ ਜਾਂਦਾ ਸੀਗਾ।
ਇਮਲੀ ਦਾ ਬਾਈ ਇਹ।
ਉਹ ਪ੍ਰੋਪਰ ਏਦਾਂ ਹੀ ਹੁੰਦਾ ਉਹ ਔਲਾ, ਮੇਰੇ ਲੱਗਿਆ ਖੇਤ।
ਜਮਾਂ ਹੀ ਨੇ ਬਾਈ।
ਠੀਕ ਆ।
ਸਤਾਬਰ ਆ ਗਿਆ ਬਾਈ।
ਠੀਕ ਆ।
ਜਿਵੇਂ ਆਪਣੇ ਹੁਣ ਨਹੀਂ ਸਿਆਲਾਂ ਦੇ ਵਿੱਚ ਆਪਾਂ ਕਹਿੰਦੇ ਹੁੰਦੇ ਬਾਈ ਤਾਕਤ ਵਾਲੀ ਦਵਾਈ ਬਣਾਉਣੀ ਆ ਹਨਾ।
ਬਾਈ ਤੁਸੀਂ ਵੀਡੀਓ ਅਕਸਰ ਬਾਈ ਦੀਆਂ ਦੇਖਦੇ ਰਹਿੰਦੇ ਹੋ ਤੇ ਮੈਂ ਵਿਚਾਲੇ ਬਾਈ ਨੂੰ ਰੋਕਦਾ ਵੀ ਅਕਸਰ ਵੀਡੀਓ ਦੇ ਇਹਦੇ ਪੇਜ ਤੇ ਲਿਖਿਆ ਹੁੰਦਾ ਵੀ ਸੁੱਖੀ ਸੇਰਗਿੱਲ ਪੈਦਾਵਾਰ ਵਾਲਾ। ਤੁਸੀਂ ਹੁਣ ਵੀਡੀਓ ਦੇਖ ਕੇ ਆਪ ਹੀ ਕਹੋਗੇ ਯਾਰ ਬਾਈ ਇੰਨੇ ਦਰਖਤ ਲਾਈ ਬੈਠਾ, ਬਾਈ ਇਹ ਕੁਦਰਤ ਨੂੰ ਪਿਆਰ ਕਰਦਾ।
ਆਪਣੇ ਤਾਂ ਮਸ਼ਹੂਰੀ ਨਹੀਂ ਸੀ ਹੁੰਦੀ। ਯੇ ਹੈ ਬੀਕੋ ਬਜਰਦੰਤੀ, ਇਹ ਬੀਕੋ ਬਜਰਦੰਤੀ ਹਨਾ। ਉਹ ਬਜਰਦੰਤੀ ਉਹ ਟੁੱਥਪੇਸਟ ਦੇ ਵਿੱਚ ਪਾਈ ਜਾਂਦੀ ਸੀ ਆਪਣੇ ਦੰਦਾਂ ਵਾਸਤੇ।
ਠੀਕ ਆ ਬਾਈ।
ਆਹ ਉਹ ਬਜਰਦੰਤੀ ਦਾ ਬਾਈ।
ਅੱਛਾ।
ਇਹਦੀ ਦਾਤਨ ਕਰ ਲਓ। ਮੈਂ ਕਹਿੰਦਾ ਤੁਹਾਡੇ ਘਰੇ ਦੰਦ ਹੀ ਨਹੀਂ ਖਰਾਬ ਹੁੰਦੇ। ਮੈਂ ਤਾਂ ਨਾ ਬਾਈ ਮੈਨੂੰ ਕਿੰਨੇ ਸਾਲ ਹੋ ਗਏ ਪੇਸਟ ਪੂਸਟ ਕਰਦੇ ਹੀ ਨਹੀਂ ਹੈਗਾ। ਪਹਿਲਾਂ ਇੱਕ ਚੂਰਨ ਜਿਹਾ ਕਰਦੇ ਹੁੰਦੇ ਸੀ।
ਠੀਕ ਆ।
ਹੁਣ ਰੋਜ਼ ਉਰੇ ਆ ਕੇ ਦਿਨ ਚ ਚਾਹੇ ਸ਼ਾਮ ਨੂੰ ਕਰ ਲਈਏ।
ਇਹ ਬੂਟਾ ਲਿਆਂਦਾ ਕਿੱਥੋਂ ਬਾਈ?
ਇਹ ਬਾਈ ਨੇਚਰ ਵਿਊ ਨਰਸਰੀ ਹੈਗੀ ਧੂਰੀ ਤੋਂ ਮਲੇਰਕੋਟਲਾ ਦੇ ਵਿਚਾਲੇ, ਪ੍ਰਿੰਸੀਪਲ ਜੋਗਾ ਸਿੰਘ ਜੀ ਦੀ। ਤੇ ਉਹਨਾਂ ਕੋਲੇ ਬਾਈ ਸਾਰੇ ਜਿਹੜੇ ਆਪਾਂ ਨੂੰ ਇਹ ਦਵਾਈਆਂ ਵਾਲੇ ਬੂਟੇ ਨੇ ਉਹ ਮਿਲਦੇ ਨੇ। ਪਰ ਮੈਂ ਇੱਕ ਜਾਣਕਾਰੀ ਦੇਣਾ ਚਾਹੁੰਦਾ ਆਪਣੇ ਸਰੋਤਿਆਂ ਨੂੰ ਵੀ ਬਹੁਤ ਛੇਤੀ ਤੁਹਾਨੂੰ ਸਾਰੇ ਪ੍ਰਕਾਰ ਦੇ ਬੂਟੇ ਆਪਣੇ ਉਰੋਂ ਹੀ ਮਿਲਿਆ ਕਰਨਗੇ।
ਠੀਕ ਹੈ।
ਆਪਾਂ ਇੱਥੇ ਹੀ ਸ਼ੁਰੂ ਕਰਾਂਗੇ।
ਲੈ ਵੀ ਮਿੱਤਰੋ, ਜਿਹੇ ਜਿਹਾ ਤੁਸੀਂ ਬੂਟਾ ਮੰਗੋਗੇ ਬਾਈ ਕਹਿੰਦਾ ਇੱਥੋਂ ਹੀ ਮਿਲ ਜਾ ਕਰਨਗੇ ਥੋੜੇ ਟਾਈਮ ਲਈ।
ਜਿਵੇਂ ਆਪਾਂ ਬਾਈ ਬੀਜਾਂ ਅੰਜੀਰ ਆ ਗਈ ਬਾਈ।
ਕੀ ਆ ਗਈ?
ਅੰਜੀਰ ਦਾ।
ਅੰਜੀਰ, ਠੀਕ ਆ।
ਲੱਗੀ ਵੀ ਪਈ ਆ।
ਲੱਗੀ ਪਈ ਆ ਬਾਈ, ਹਾਂ।
ਪਰ ਸਾਡੇ ਨਾਲ ਬਾਈ
ਸਾਡੇ ਪਿੰਡ ਉਹ ਮਿੰਟੂ ਕੇ ਵੀ ਲੱਗੀਆਂ ਹੋਈਆਂ ਨੇ ਬਾਈ।
ਹਾਂ।
ਠੀਕ ਆ, ਉਹ ਵੀ ਦੱਸਦੇ ਕਹਿੰਦੇ ਲੱਗਦੀਆਂ ਨੇ।
ਵੀ ਸੇਬ ਦਾ ਆ ਗਿਆ ਬਾਈ। ਇਹਦੇ ਐਤਕੀ 20-25 ਸੇਬ ਲੱਗੇ ਵੀ ਨੇ ਬਾਈ।
ਅੱਛਾ, ਇਹ ਤਾਂ ਕਹਿੰਦੇ ਯਾਰ ਉਹ ਕੁੱਲੂ ਕੁ ਨਹੀਂ ਲੱਗਦੇ ਨੇ, ਆਪਣੇ ਲੱਗਣ ਲੱਗ ਗਏ।
ਇੱਕ ਨਾ ਉਹ ਪੀਲਾ ਜਿਹਾ ਸੇਬ ਲੱਗਣ ਲੱਗਿਆ ਹੈਗਾ। ਹਾਂ, ਤੇ ਇਹ ਤੇ ਬਹੁਤ ਲੱਗਿਆ ਬਾਈ ਐਤਕੀ।
ਠੀਕ ਆ, ਠੀਕ ਆ।
ਤੇ ਇਹਨਾਂ ਦੇ ਗਾਹਾਂ ਆਪਾਂ ਨਾ ਇੱਥੋਂ ਰੂਟ ਗ੍ਰਾਫਟਿੰਗ ਕਰਕੇ ਆਹ ਚੀਜ਼ ਤੋਂ ਤੇ ਉਹ ਤੋਂ ਗਾਹਾਂ ਬੂਟੇ ਤਿਆਰ ਕਰ ਹਾਂ, ਇੱਥੋਂ ਬਾਈ।
ਬੂਟੇ ਤਿਆਰ ਹੋ ਜਾਂਦੇ ਨੇ। ਜਿਵੇਂ ਆਪਾਂ ਨਿੰਬੂ ਦਾ ਕਰਨਾ ਹੋਵੇ।
ਹਾਂ ਹਾਂ ਹਾਂ।
ਠੀਕ ਆ।
ਵੀ ਸਾਰੇ ਦਰਖਤਾਂ ਦਾ ਅੱਜ ਕੱਲ੍ਹ ਤਾਂ ਤਕਨੀਕ ਇੰਨੀ ਜ਼ਿਆਦਾ ਆ ਗਈ ਬਾਈ। ਮੰਨ ਲਾ ਜਿਵੇਂ ਆਹ ਬੇਰੀ ਆ ਨਾ ਏਡੀ ਹਨਾ, ਇਹ ਮੈਚੁਰ ਹੋਈ ਵੀ ਆ।
ਓਕੇ।
ਇੱਕ ਮੰਨ ਲਾ ਵੀ ਆਪਾਂ ਬੀਜ ਤੋਂ ਤਿਆਰ ਕਰਕੇ ਉਹ ਕਰਾਂਗੇ, ਇਹਨੂੰ ਆਪਾਂ ਇੱਥੋਂ ਹੀ ਤਾਂ ਇੱਥੋਂ ਹੀ ਇਹਦੀ ਜੜ ਪੈਦਾ ਕਰਕੇ ਅੱਗੇ ਵੱਡਾ ਬੂਟਾ ਇਹੀ ਲੋਕਾਂ ਨੂੰ ਦੇ ਸਕਦੇ ਹਾਂ।
ਦੇ ਸਕਦੇ ਹਾਂ, ਠੀਕ ਆ।
ਉਹ ਉਹਨੂੰ
ਵੀ ਇਹਦਾ ਮਤਲਬ ਬਰੀਡ ਇਹ ਤੋਂ ਵਧਾ ਸਕਦੇ ਹਾਂ ਅੱਗੇ।
ਹਾਂ ਬਾਈ, ਹਾਂ।
ਠੀਕ ਆ।
ਉਹਨੂੰ ਪਤਾ ਨਹੀਂ ਕੀ ਟਾਹਣੀ ਤੇ ਉਹ ਕਰਨਾ ਪੈਂਦਾ, ਮੈਨੂੰ ਥੋੜਾ ਜਿਹਾ ਕੁਛ ਭੁੱਲ ਭੱਲ ਜਾਂਦੇ ਹੈਗੇ ਹਨਾ।
ਠੀਕ ਆ। ਹਾਂ, ਠੀਕ ਆ।
ਉਹ ਚੀਜ਼ਾਂ ਬਾਕੀ ਆ ਡੇਕਾਂ ਡੂਕਾਂ ਬਾਈ 100 ਵਾਸਤੇ।
ਯਾਰ ਬੂਟੇ ਦੇਖ ਕੇ ਸਹੁੰ ਲੱਗੇ, ਮੈਂ ਅੱਜ ਨਾ ਤੇਰੇ ਪਹਿਲੀ ਲੰਘਿਆ ਬਹੁਤ ਵਾਰੀ ਆ, ਪਰ ਪਹਿਲੀ ਵਾਰੀ ਤੇਰੇ ਫਾਰਮ ਤੇ ਆ ਗਿਆ, ਸਹੁੰ ਲੱਗੇ ਜ਼ਿੰਦਗੀ ਨੂੰ ਸਕੂਨ ਆ ਗਿਆ ਵੀ ਹਾਂ ਯਾਰ ਗਏ ਸੀ ਕਿਤੇ, ਵੀਡੀਓ ਕਰਕੇ ਆਏ ਆ। ਵੀ ਜਿੰਨੇ ਵੀ ਬੰਦੇ ਕੁਦਰਤ ਨੂੰ ਪਿਆਰ ਕਰਦੇ ਨੇ, ਆਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵੀ ਇੱਕ ਯੂਟਿਊਬਰ ਆਪਾਂ ਕਹਿੰਦੇ ਨੇ ਵੀ ਇੱਕ ਯੂਟਿਊਬਰ ਵੀ ਨਾਂ ਰੱਖ ਲਿਆ, ਕੱਲਾ ਨਾਂ ਨਹੀਂ ਹੈਗਾ ਬਾਈ। ਬਾਈ ਦੇ ਤੁਸੀਂ ਖੇਤ ਕੇਰਾਂ ਫਾਰਮ ਤੇ ਆਇਓ।
ਅਰੇ ਔਲਿਆਂ ਦਾ ਆ ਦਰਖਤ ਇਹ ਬਹੁਤ ਲਾਈ ਬੈਠਾ, ਤੁਹਾਨੂੰ ਦਿਖਾਈ ਗਏ ਮੁੱਕਦੇ ਨਹੀਂ ਹੈਗੇ। ਆ ਕਿੰਨੂ, ਨਿੰਬੂ ਤੇ ਬਾਕੀ ਠੀਕ ਆ।
ਜਿਹੜੀ ਬਾਈ ਆਪਾਂ ਬੀਜਾਂ ਦੀ ਕਿੱਟ ਉਹ ਕੀਤੀ ਹੈ ਨਾ, ਆਹ ਬੀਜ ਸਾਰੇ ਆਪਣੇ ਉਹੀ ਲਾਏ ਵੇ।
ਹਾਂ, ਠੀਕ ਆ, ਆਪਣੇ ਟਰਾਇਲ ਕੀਤੀ ਆ ਪਹਿਲਾਂ।
ਹਾਂ ਬਾਈ, ਹਾਂ।
ਠੀਕ ਆ ਬਾਈ, ਆ ਦੇਖੋ ਜਿਹੜੀ ਚੀਜ਼ ਇਹਨੇ ਬਾਈ ਨੇ ਉਹ ਕਿੱਟ ਦੇ ਵਿੱਚ ਪਾਈ ਹੋਈ ਆ, ਉਹਦੇ ਵਿੱਚੋਂ ਆਹ ਆਪਦੇ ਟਰਾਇਲ ਕੀਤੀ ਆ, ਸਾਰੀ ਹਰੀ ਹੋਈ ਹੋਈ ਆ।
ਬਿਲਕੁਲ ਬਾਈ।
ਤੇ ਬਾਕੀ
ਤੁਹਾਨੂੰ ਹੋਰ ਚੀਜ਼ ਦਿਖਾਉਣਾ, ਜਿਹੜੀ ਪੀਜ਼ੇ ਦੇ ਉੱਪਰ ਨਹੀਂ ਆਪਾਂ ਦੇਖਦੇ ਹੁੰਦੇ, ਪੀਜ਼ਾ ਖਾਂਦੇ ਆ ਤਾਂ ਉਹਦੇ ਉੱਪਰ ਕਾਲੀਆਂ ਜਿਹੀਆਂ ਕੱਟ ਕੇ ਪਾਈਆਂ ਪਈਆਂ ਹੁੰਦੀਆਂ ਨੇ, ਹਨਾ?
ਹਾਂ ਹਾਂ ਬਾਈ।
ਆਹ ਉਹਦਾ ਬੂਟਾ ਬਾਈ, ਜੈਤੂਨ ਦਾ।
ਅੱਛਾ, ਜੈਤੂਨ।
ਆਪਾਂ ਉਹ ਕਹਿੰਦੇ ਓਲਿਵ ਆਇਲ, ਓਲਿਵ ਨਹੀਂ ਹੁੰਦੀ ਪੀਜ਼ੇ ਤੇ ਉਹ ਕਾਲੀ ਜੀ ਪਈ ਜਿਵੇਂ ਆਪਣੇ ਉਹ ਰਬੜ ਵਰਗੀ।
ਭੁੱਕ ਕੇ ਪੈਂਦੀ ਆ, ਠੀਕ ਆ, ਠੀਕ ਆ, ਉਹ ਹਾਂ, ਸਮਝ ਗਿਆ ਮੈਂ।
ਹਾਂ, ਓਲਿਵ ਬਾਈ।
ਠੀਕ ਆ ਬਾਈ। ਬਾਕੀ ਸ਼ੌਂਕ ਵੀ ਬਾਈ ਦੇ ਹਨਾ ਵੱਖਰੀ ਨੇ, ਤੇ ਮੁਰਗੇ, ਕੁੱਤੇ ਸਾਰਾ ਕੁਝ ਰੱਖੀ ਬੈਠਾ ਯਾਰ। ਬਾਕੀ ਹੈ ਨਾ, ਜਿਹੜੇ ਬੰਦੇ ਨੇ ਕੰਮ ਕਰਨਾ ਜਾਂ ਦਿਲ ਨੂੰ ਸਕੂਨ ਆ, ਉਹ ਇੱਥੇ ਹੀ ਰਹਿ ਕੇ ਆ ਜਾਣਾ, ਬਾਹਰ ਵੀ ਕੋਈ ਫਾਇਦਾ ਨਹੀਂ ਹੈਗਾ ਨਾ ਬਾਈ। ਜਿਵੇਂ ਬਾਈ ਦਾ ਫਾਰਮ ਪਾਇਆ ਵਧੀਆ, ਇੱਥੇ ਕਾਰੋਬਾਰ ਆਪਦਾ ਤੋਰੀ ਬੈਠਾ। ਤੇ ਬਾਕੀ ਨਰਸਰੀ ਵੀ ਬਾਈ ਕਹਿੰਦਾ ਆਪਾਂ ਇੱਥੇ ਹੀ ਤਿਆਰ ਕਰਾਂਗੇ। ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ, ਜਿਉਂਦੇ ਵਸਦੇ ਰਹੋ।